Ludhiana ਸ਼ਹਿਰ ਦੇ ਰਹਿਣ ਵਾਲੇ ਸਮਾਜ ਸੇਵਕ ਅਤੇ ਟਰਾਂਸਪੋਰਟਰ ਜਨਕ ਰਾਜ ਗੋਇਲ ਨੇ Ludhiana ਕਾਰਪੋਰੇਸ਼ਨ ਦੇ ਕਮਿਸ਼ਨਰ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਨੇ ਟਰਾਂਸਪੋਰਟ ਨਗਰ ਦੀ ਸਥਿਤੀ ਤੋਂ ਜਾਣੂ ਵੀ ਕਰਵਾਇਆ ਗਿਆ ਅਤੇ ਅਧਿਕਾਰੀਆਂ ਨੇ ਟਰਾਂਸਪੋਰਟ ਨਗਰ ਦਾ ਅਚਾਨਕ ਦੌਰਾ ਵੀ ਕੀਤਾ। ਕੀ ਹਾਲਾਤ ਸਨ ਉੱਥੋਂ ਦੇ, ਆਓ ਦਿਖਾਉਂਦੇ ਹਾਂ ਇਸ ਰਿਪੋਰਟ ਵਿੱਚ।
ਅਸੀਂ ਕੱਲ੍ਹ ਕਾਰਪੋਰੇਸ਼ਨ ਆਫਿਸ ਗਏ ਸੀ, ਮੇਨ ਆਫਿਸ ਜ਼ੋਨ ਡੀ 'ਚ। ਉੱਥੇ ਅਸੀਂ ਕਮਿਸ਼ਨਰ ਸਾਹਿਬ ਸੰਦੀਪ ਰਿਸ਼ੀ ਜੀ ਨੂੰ ਮਿਲੇ ਸੀ ਅਤੇ ਅਸੀਂ ਉਹਨਾਂ ਨੂੰ ਆਪਣੀਆਂ ਜਿਹੜੀਆਂ ਟਰਾਂਸਪੋਰਟ ਨਗਰ ਦੀਆਂ ਦੋ ਤਿੰਨ ਮੇਨ ਚੀਜ਼ਾਂ ਬਾਰੇ ਦੱਸਿਆ। ਇੱਕ ਤਾਂ ਇਹ ਆ ਵੀ ਸਾਡੀਆਂ ਸੜਕਾਂ ਥੋੜ੍ਹੀਆਂ ਜਿਹੀਆਂ ਘੱਟ ਚੌੜੀਆਂ ਨੇ, ਇਹਨੂੰ ਜ਼ਿਆਦਾ ਚੌੜਾ ਕੀਤਾ ਜਾਵੇ। ਜ਼ਿਆਦਾ ਚੌੜਾ ਹੁਣ ਆਰ ਸੀ ਸੀ ਰੋਡ ਦਾ ਨਹੀਂ ਹੁੰਦੀਆਂ ਜ਼ਿਆਦਾ ਚੌੜਾ, ਜੇ ਤੁਸੀਂ ਕਹੋਗੇ ਇਹਨੂੰ ਪੱਟ ਕੇ ਰੋਡ ਚੌੜਾ ਕਰ ਦਿਓ, ਨਹੀਂ ਹੁੰਦੀਆਂ। ਉਹਦਾ ਸਾਡਾ ਇੱਕੋ ਹੀ ਹੱਲ ਆ ਵੀ ਜਿਹੜੀ ਨਾਲ ਦੀ ਪਾਰਕਿੰਗ ਆ, ਉਹ ਜਿਹੜੀ ਡੇਢ ਦੋ ਫੁੱਟ ਨੀਵੀਂ ਆ, ਵੀ ਉਹਨੂੰ ਬਰਾਬਰ ਕਰਕੇ ਉੱਪਰ ਕਰਕੇ ਉਹਦੇ ਨਾਲ ਬਣਾਇਆ ਜਾਵੇ, ਤਾਂ ਕਰਕੇ ਉਹ ਰੋਡ ਦੇ ਬਿਲਕੁਲ ਨਾਲ ਮਿਲ ਜੇ, ਫਿਰ ਉਹ ਠੀਕ ਹੋ ਜਾਏਗੀ। ਲੁਧਿਆਣੇ ਟਰਾਂਸਪੋਰਟ ਨਗਰ ਦੇ ਵਿੱਚ ਮਾ ਕੇ ਤਿੰਨ ਤੋਂ ਚਾਰ ਪਾਰਕਿੰਗਾਂ ਨੇ ਜਿਹੜੀਆਂ ਬਹੁਤ ਵੱਡੀਆਂ ਨੇ ਔਰ ਜਿਹੜੀਆਂ ਹੁਣ ਤੱਕ ਕਾਰਪੋਰੇਸ਼ਨ ਨੇ ਨਹੀਂ ਬਣਾਈਆਂ। ਅਸੀਂ ਉਹ ਵੀ ਬੇਨਤੀ ਕੀਤੀ ਉਹਨਾਂ ਨੂੰ ਵੀ ਤੁਸੀਂ ਇਹਨਾਂ ਨੂੰ ਬਣਾਓ, ਆਰ ਸੀ ਸੀ ਬਣਾਓ, ਇਹਨੂੰ ਠੇਕੇ 'ਤੇ ਦਿਓ, ਇਹਦਾ ਕਰੋੜਾਂ ਰੁਪਏ ਦਾ ਠੇਕਾ ਆਊਗਾ ਅਤੇ ਇੱਕ ਤਾਂ ਉਹਦੇ ਨਾਲ ਸਾਡੀਆਂ ਗੱਡੀਆਂ ਸੇਫ ਹੋਣਗੀਆਂ। ਜਦੋਂ ਗੱਡੀ ਪਾਰਕਿੰਗ ਵਿੱਚ ਲੱਗੇਗੀ ਤਾਂ ਉਹਦੀ ਜਿਹੜੀ ਰਿਸਪੋਂਸੀਬਿਲਟੀ ਆ ਉਹ ਇੱਕ ਪਾਰਕਿੰਗ ਵਾਲੇ ਦੀ ਹੋਏਗੀ ਜਿਹੜਾ ਠੇਕਾ ਲਏਗਾ। ਉਹਦੇ ਤੁਸੀਂ ਕੈਮਰੇ ਲਵਾਓ, ਤੁਸੀਂ ਲਾਈਟਸ ਲਵਾਓ। ਉਹ ਕਹਿ ਕੇ ਆਏ ਵੀ ਇੱਕ ਇਹ ਇਹਦੇ ਨਾਲ ਇੱਕ ਰੈਵਨਿਊ ਜਨਰੇਟ ਹੋਏਗਾ। ਇੱਕ ਬਹੁਤ ਸਾਲਾਂ ਤੋਂ ਜਿਉਂ ਦਾ ਟਰਾਂਸਪੋਰਟ ਨਗਰ ਬਣਿਆ, ਸਾਡੇ ਟਰਾਂਸਪੋਰਟ ਨਗਰ ਐਂਟਰੈਂਸ 'ਤੇ ਇੱਕ ਪਾਰਕ ਆ, ਚਾਹੇ ਉਹ ਛੋਟਾ, ਅਸੀਂ ਅੱਜ ਤੱਕ ਨਹੀਂ ਉਹ ਬਣਿਆ। ਅਸੀਂ ਉਹ ਵੀ ਉਹਨੂੰ ਬੇਨਤੀ ਕੀਤੀ ਰਿਸ਼ੀ ਸਾਹਿਬ ਨੂੰ ਵੀ ਸਰ ਤੁਸੀਂ ਉਹ ਪਾਰਕ ਬਣਵਾ ਦਿਓ ਸਾਡਾ, ਉਹਨੂੰ ਮੇਨਟੇਨ ਦੀ ਜ਼ਿੰਮੇਵਾਰੀ ਸਾਡੀ ਹੋਏਗੀ, ਅਸੀਂ ਉਹ ਮੇਨਟੇਨ ਕਰਵਾਵਾਂਗੇ। ਇਹ ਸਾਰੇ ਗੱਲਾਂ ਸੁਣਦਾ ਹੋਇਆ ਰਿਸ਼ੀ ਸਾਹਿਬ ਨੂੰ, ਰਿਸ਼ੀ ਸਾਹਿਬ ਨੇ ਅੱਜ ਇੱਕ ਆਪਣੀ ਟੀਮ ਭੇਜ ਕੇ ਇਹਦਾ ਸਰਵੇ ਕਰਵਾਇਆ ਸੀ ਵੀ ਕੀ ਇਹ ਸਾਰਾ ਕੁਛ ਹੋਣ ਵਾਲਾ, ਅਤੇ ਉਹ ਮੇਰੇ ਖਿਆਲ 'ਚ ਸਰਵੇ ਪੂਰਾ ਕਰਕੇ ਚਲੇ ਗਏ ਆ ਅਤੇ ਸਾਨੂੰ ਇਨਫੋਰਮ ਕੀਤਾ ਸੀ, ਉਹਨਾਂ ਨੇ ਫੋਨ ਆਇਆ ਸੀ ਵੀ ਅਸੀਂ ਆਪਦਾ ਸਰਵੇ ਕਰ ਲਿਆ ਅਤੇ ਵੀ ਜੋ ਵੀ ਰਿਪੋਰਟ ਆ ਅਸੀਂ ਉਹਨਾਂ ਨੂੰ ਕਮਿਸ਼ਨਰ ਸਾਹਿਬ ਨੂੰ ਦੇ ਦੇਵਾਂਗੇ। ਅਤੇ ਅਸੀਂ ਉਮੀਦ ਕਰਦੇ ਹਾਂ ਵੀ ਇਹ ਸਾਰਾ ਕੁਛ ਆਉਣ ਵਾਲੀਆਂ ਕਾਰਪੋਰੇਸ਼ਨ ਦੀਆਂ ਇਲੈਕਸ਼ਨ ਤੋਂ ਪਹਿਲਾਂ ਹੋਏਗਾ। ਸ਼ੁਕਰੀਆ।
ਸਰ, ਕੀ ਲੱਗਦਾ ਇੰਨੀ ਦੇਰ ਹੋ ਗਈ ਟਰਾਂਸਪੋਰਟ ਨਗਰ ਬਣੇ ਨੂੰ ਅਤੇ ਹਾਲੇ ਤੱਕ ਸਰਕਾਰਾਂ ਦੇ ਵੱਲੋਂ ਸੜਕਾਂ ਨਹੀਂ ਤੁਹਾਡੀਆਂ ਜਿਹੜੀਆਂ ਬਣੀਆਂ, ਅਤੇ ਕੀ ਇਹਦੇ ਇਹਦੇ ਪਿੱਛੇ ਵਜ੍ਹਾ ਕੀ ਸਮਝਦੇ ਹੋ?
ਵਜ੍ਹਾ ਜੀ ਇੱਕੋ ਹੀ ਆ, ਬਹੁਤ ਪਹਿਲਾਂ ਦੀ ਵਜ੍ਹਾ ਚੱਲੀ ਆ ਰਹੀ ਆ ਵੀ ਟਰਾਂਸਪੋਰਟ ਨਗਰ ਦੇ ਵਿੱਚ ਜਿਹੜੀਆਂ ਪਹਿਲਾਂ ਸਰਕਾਰਾਂ ਕਹਿੰਦੀਆਂ ਸੀ, ਇਹ ਸਰਕਾਰ ਨਾਲ ਤਾਂ ਹਜੇ ਕਿਸੇ ਐਮ ਐਲ ਏ ਨਾਲ ਇਸ ਬਾਰੇ 'ਚ ਕਦੇ ਗੱਲ ਹੀ ਨਹੀਂ ਹੋਈ। ਪਹਿਲਾਂ ਸਰਕਾਰਾਂ ਇਹੀ ਕਹਿੰਦੀਆਂ ਸੀ ਵੀ ਟਰਾਂਸਪੋਰਟ ਨਗਰ ਵਿੱਚ ਵੋਟ ਨਹੀਂ ਹੈ ਅਤੇ ਜਦੋਂ ਵੋਟ ਨਹੀਂ ਹੈ ਤਾਂ it means ਇੱਥੇ ਕੰਮ ਨਹੀਂ ਹੋਣਾ। ਪਰ ਲਾਸਟ ਟਾਈਮ 'ਤੇ ਇਹ ਸਾਡੀਆਂ ਰੋਡਸ ਮਨਜ਼ੂਰ ਹੋ ਗਈਆਂ ਸੀ, ਜਿਹੜੀਆਂ ਪਹਿਲਾਂ ਛੱਬੀ ਫੁੱਟ ਸੀ ਅਤੇ ਉਹ ਹੁਣ ਬਾਈ ਫੁੱਟ ਬਣਾ ਦਿੱਤੀਆਂ।
ਜੀ, ਕੁਝ ਦਿਨ ਪਹਿਲਾਂ ਪੱਪੀ ਪ੍ਰੈਸ਼ਰ ਜੀ ਵੀ ਇੱਥੇ ਆਏ ਸੀ, ਤੁਸੀਂ ਵੀ ਬੁਲਾਇਆ ਸੀ ਉਹਨਾਂ ਨੂੰ, ਸੜਕਾਂ ਦਾ ਜਿਵੇਂ ਦਿਖਾਇਆ ਸੀ ਕਿ ਹਾਲ ਜਿਹੜਾ ਮਾੜਾ ਸੀਗਾ, ਉਹਨਾਂ ਦੇ ਵੱਲੋਂ ਰੇਤਾ ਰੂਤਾ ਵੀ ਪਾ ਕੇ ਜਿਵੇਂ ਭਰਤ ਵਗੈਰਾ ਵੀ ਪਾ ਕੇ ਸੈੱਟ ਕਰਵਾਈ ਗਈ ਸੀ, ਜਿਹੜੀ ਮੇਨ ਰੋਡ ਤੁਸੀਂ ਦਿਖਾਈ ਸੀ ਉਸ ਦਿਨ।
ਜਿਹੜਾ ਸ਼ੰਕਰ ਢਾਬੇ ਦੇ ਕੋਲ, ਉਹਦੇ 'ਤੇ ਵੀ ਉਸ ਤੋਂ ਬਾਅਦ ਕੋਈ ਅੱਗੇ ਕਾਰਵਾਈ ਕਰਵਾਈ?
ਨਹੀਂ, ਕੋਈ ਕੋਈ ਕਾਰਵਾਈ ਨਹੀਂ ਹੋਈ। ਉਹਨਾਂ ਨੇ ਨਾ ਉਹ ਕੁਛ ਗਾਰਾ ਜਿਹਾ ਸੁੱਟਤਾ ਸੀ ਉਹ ਰੋਡ 'ਤੇ।
ਜੀ।
ਟਰਾਂਸਪੋਰਟ ਨਗਰ ਦੀ ਮੇਨ ਐਂਟਰਸ ਰੋਡ ਆ ਜਿਹੜੀ, ਉਹ ਕੱਲ੍ਹ ਵੀ ਖਰਾਬ ਸੀ ਅਤੇ ਅੱਜ ਵੀ ਖਰਾਬ ਆ।
ਜੀ।
ਤੁਸੀਂ ਮੇਨ ਬੰਦਾ ਜਿਹੜਾ ਨਵਾਂ ਆਊਗਾ, ਉਹ ਬੰਦਾ ਐਂਟਰ ਨਹੀਂ ਕਰਦਾ ਅਤੇ ਜਦੋਂ ਬਰਸਾਤ ਆ ਜਾਂਦੀ ਹੈ, ਵੈਸੇ ਨਹੀਂ ਬੰਦਾ ਆ ਕੇ ਰਾਜੀ ਟਰਾਂਸਪੋਰਟ ਨਗਰ ਦੇ ਵਿੱਚ।
ਜੀ।
ਅਸੀਂ ਕਮਿਸ਼ਨਰ ਸਾਹਿਬ ਨੂੰ ਕਿਹਾ ਸੀ ਵੀ ਸਾਡੀ ਜਿਹੜੀ ਐਂਟਰਸ ਆ ਟਰਾਂਸਪੋਰਟ ਨਗਰ ਦੀ, ਵੀ ਉਹਨੂੰ ਵੀ ਪਲੀਜ਼ ਠੀਕ ਕਰਵਾ ਦਿਓ।
Ludhiana Live ਲਈ ਅਰਵਿੰਦਰ ਸਰਾਨਾ ਦੀ ਰਿਪੋਰਟ।